ਤੁਹਾਡਾ ਇਸ ਪ੍ਰੋਜੈਕਟ ਦੇ ਆਉਣ ਦਾ ਕੀ ਕਾਰਨ ਹੈ ਜੀ? ਇੱਥੇ ਕਿਉਂ ਪਹੁੰਚੇ?
ਜਿਹੜੀ ਸਾਡੇ ਪਟਿਆਲੇ ਦੀ ਅੱਜ ਡਾਇਰੀਆ ਦੀ ਸਮੱਸਿਆ ਦੇ ਨਾਲ ਪੂਰਾ ਪਟਿਆਲਾ ਜੂਝ ਰਿਹਾ ਹੈ, ਉਹਦੀ ਸਭ ਤੋਂ ਵੱਡੀ ਜਿਹੜੀ ਸ਼ੁਰੂਆਤ ਹੈ, ਉਹ ਸਾਡੇ ਇਸ ਸਥਾਨ ਤੋਂ ਹੁੰਦੀ ਹੈ। ਲਗਭਗ ਬਾਈ ਸਾਲਾਂ ਤੋਂ ਇਹ ਪ੍ਰੋਜੈਕਟ ਜਿਹੜਾ ਪਟਿਆਲੇ ਦਾ ਇੱਕ ਡਰੀਮ ਪ੍ਰੋਜੈਕਟ ਸੀ, ਸਭ ਤੋਂ ਵੱਡੀ ਜ਼ਰੂਰਤ ਜਿਹੜੀ ਡੇਅਰੀ ਸ਼ਿਫਟਿੰਗ ਦਾ ਪ੍ਰੋਜੈਕਟ ਸੀਗਾ। ਇਸ ਪ੍ਰੋਜੈਕਟ ਦੇ ਵਿੱਚ ਸੱਤ ਸਾਲ ਤਾਂ ਫਾਈਲ ਪਈ ਰਹੀ, ਦੋ ਹਜ਼ਾਰ ਅਠਾਰਾਂ ਤੱਕ, ਬਾਰਾਂ ਤੋਂ ਲੈ ਕੇ ਇੱਕੀ, ਅ, ਗਿਆਰਾਂ ਤੋਂ ਲੈ ਕੇ ਜਦੋਂ ਆਪਣੇ ਸੱਤ ਸਾਲ ਲਗਭਗ ਜਿਹੜਾ ਸੀਗਾ ਫਾਈਲ ਜਿਹੜਾ ਮਾਸਟਰ ਪਲਾਨ ਦੀ ਅਮੈਂਡਮੈਂਟ ਦੇ ਕੇਸ ਦੇ ਵਿੱਚ ਪਈ ਰਹੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਅਰ ਦੀ ਜ਼ਿੰਮੇਵਾਰੀ ਸੰਭਾਲਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜਾ ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਾਸਟਰ ਪਲਾਨ ਦੇ ਵਿੱਚ ਇਹਨੂੰ ਅਮੈਂਡਮੈਂਟ ਕਰਾ ਕੇ, ਸੱਤ ਸਾਲ ਪੁਰਾਣੀ ਫਾਈਲ ਨੂੰ ਤੋਰ ਕੇ ਇਸ ਪ੍ਰੋਜੈਕਟ ਨੂੰ, ਇਹਦੇ ਵਿੱਚ ਕੋਵਿਡ ਦਾ ਸਮਾਂ ਵੀ ਨਿਕਲਿਆ, ਬਹੁਤ ਹੋਰ ਵੀ ਦਿੱਕਤਾਂ ਆਈਆਂ, ਪਰ ਇਸ ਪ੍ਰੋਜੈਕਟ ਨੂੰ ਅਸੀਂ ਆਂਚ ਨਹੀਂ ਆਉਣ ਦਿੱਤੀ, ਇਸ ਪ੍ਰੋਜੈਕਟ ਨੂੰ ਸਿਰੇ ਚੜਾਇਆ। ਇੱਕੀ ਏਕੜ ਦਾ ਇਹ ਪ੍ਰੋਜੈਕਟ ਲਗਭਗ ਉੱਨੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਆਇਆ, ਜੇ ਅਸੀਂ ਲੈਂਡ ਦੀ ਕੀਮਤ ਲਾਈਏ ਤਾਂ ਲਗਭਗ ਇਹ ਚਾਲੀ ਕਰੋੜ ਦਾ ਪ੍ਰੋਜੈਕਟ ਬਣਦਾ ਹੈ। ਅੱਜ ਇਸ ਪ੍ਰੋਜੈਕਟ ਨੂੰ ਨਾ ਪੂਰਾ ਕਰਨ ਕਰਕੇ, ਸ਼ਿਫਟ ਨਾ ਕਰਕੇ ਜਿਹੜਾ ਸਾਡਾ ਬਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਸੀਵਰ ਦੀ ਲਾਈਨਾਂ ਸਾਫ਼ ਕਰਾਈਆਂ ਸੀਗੀਆਂ, ਨਾਲੇ ਦੀ ਸਫਾਈ ਕਰਾਈ ਸੀਗੀ, ਅੱਜ ਉਹ ਵੀ ਸਾਰਾ ਨੁਕਸਾਨ ਸਾਡਾ ਲੋਕਾਂ ਦੀ ਜਿਹੜੇ ਧਨ ਦੀ ਅਸੀਂ ਜਿਹੜਾ ਸੀਗਾ ਨੁਕਸਾਨ ਕੀਤਾ। ਇਸ ਦੇ ਨਾਲ ਹੀ ਅੱਜ ਜਿਹੜੀਆਂ ਸੀਵਰ ਲਾਈਨਾਂ ਬੰਦ ਹੈ, ਜਿਹੜਾ ਅਸੀਂ ਡਾਇਰੀਆ ਦੇ ਪ੍ਰਕੋਪ ਨੂੰ ਝੱਲ ਰਹੇ ਹਾਂ, ਲਗਭਗ ਤਿੰਨ ਸਾਲ, ਜਿਹੜੀ ਤੀਹ ਸਤੰਬਰ ਦੋ ਹਜ਼ਾਰ ਇੱਕੀ ਲਾਸਟ ਡੇਟ ਸੀਗੀ ਕਿ ਡੈਰੀ ਪ੍ਰੋਜੈਕਟ ਨੂੰ ਸ਼ਿਫਟਿੰਗ ਕਰਨ ਵਾਸਤੇ ਜਿਹੜਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ ਸਰਕਾਰ ਦੇ ਵੱਲੋਂ। ਸਾਰੀਆਂ ਮੀਟਿੰਗਾਂ ਹੋਣ ਤੋਂ ਬਾਅਦ ਦੋ ਵਾਰ ਇਹ ਜਿਹੜੀ ਡੈਰੀ ਯੂਨੀਅਨਾਂ ਸੀਗੀਆਂ, ਇਹ ਹਾਈ ਕੋਰਟ ਵੀ ਗਈਆਂ, ਦੋ ਹਜ਼ਾਰ ਵੀਹ ਦੇ ਵਿੱਚ ਵੀ, ਦੋ ਹਜ਼ਾਰ ਇੱਕੀ ਦੇ ਵਿੱਚ। ਦੋਨੋਂ ਵਾਰੀ ਹਾਈ ਕੋਰਟ ਨੇ ਜਿਹੜੇ ਸਾਡੇ ਕਾਰਪੋਰੇਸ਼ਨ ਦੇ, ਨਗਰ ਨਿਗਮ ਦੇ ਸ਼ਿਫਟਿੰਗ ਦੇ ਵਾਸਤੇ ਜਿਹੜੇ ਪ੍ਰਬੰਧ ਸੀਗੇ, ਉਹਨਾਂ ਨੂੰ ਯੋਗ ਪ੍ਰਬੰਧ ਦੱਸਿਆ ਕਿ ਇਹ ਸ਼ਿਫਟਿੰਗ ਵਾਸਤੇ ਤਿਆਰ ਹੈ, ਜਿੰਨਾ ਕੁ ਸਾਨੂੰ ਜ਼ਰੂਰਤ ਹੈ ਇਹਨਾਂ ਨੂੰ ਸ਼ਿਫਟ ਕਰਨ ਵਾਸਤੇ। ਪਰ ਇਸ ਦੇ ਬਾਵਜੂਦ ਜਿਹੜਾ ਸੀਗਾ ਅਠਾਰਾਂ ਸਤੰਬਰ ਨੂੰ ਮਹਾਰਾਜਾ ਅਮਰਿੰਦਰ ਸਿੰਘ ਜੀ ਦੀ ਸਰਕਾਰ ਬਦਲ ਜਾਂਦੀ ਹੈ ਦੋ ਹਜ਼ਾਰ ਇੱਕੀ ਨੂੰ। ਬਾਰਾਂ ਦਿਨ ਬਾਅਦ ਜਿਹੜਾ ਅਸੀਂ ਸ਼ਿਫਟਿੰਗ ਦਾ ਪ੍ਰੋਗਰਾਮ ਬਣਾਇਆ ਸੀਗਾ, ਉਹ ਪੈਂਡਿੰਗ ਪੈ ਜਾਂਦਾ। ਉਸ ਤੋਂ ਬਾਅਦ ਅਸੀਂ ਸਾਰੇ ਸਾਡੇ ਉਸ ਸਮੇਂ ਦੇ ਮੁੱਖ ਮੰਤਰੀ ਚੰਨੀ ਜੀ ਨੂੰ ਮਿਲਦੇ ਹਾਂ, ਉਹਨਾਂ ਦੇ ਕੋਲ ਬੇਨਤੀ ਕਰਦੇ ਹਾਂ। ਫਿਰ ਉਸ ਸਮੇਂ ਮੇਅਰ ਦੇ ਤੌਰ ਤੇ ਇਹ ਜਿਹੜਾ ਲੈਟਰ ਸਤਾਈ ਬਾਰਾਂ ਦੋ ਹਜ਼ਾਰ ਇੱਕੀ ਨੂੰ ਅਨਿਰੁੱਧ ਤਿਵਾੜੀ ਜੀ ਨੂੰ, ਜਿਹੜੇ ਉਸ ਸਮੇਂ ਚੀਫ ਸੈਕਟਰੀ ਸੀਗੇ, ਮੈਂ ਮਿਲ ਕੇ ਆਪ ਜਾ ਕੇ ਦੇ ਕੇ ਆਇਆ, ਉਹਨਾਂ ਨਾਲ ਸਾਰੀ ਗੱਲਬਾਤ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਸਾਰੇ ਜਿਹੜੇ ਹੁਕਮ ਵੀ ਕੀਤੇ ਤੇ ਅੱਜ ਤੱਕ ਸਿਰਫ ਰਾਜਨੀਤਿਕ ਲਾਹਾ ਲੈਣ ਦੇ ਲਈ, ਸਿਰਫ ਦੋ ਸੌ ਬੰਦਿਆਂ ਨੂੰ ਖੁਸ਼ ਕਰਨ ਦੇ ਵਾਸਤੇ ਕਿ ਉਹ ਦੋ ਸੌ ਬੰਦੇ ਇਹਨਾਂ ਦੇ ਨਾਲ ਜੁੜੇ ਰਹਿਣ, ਅੱਜ ਤੱਕ ਜਿਹੜਾ ਡੈਰੀ ਸ਼ਿਫਟਿੰਗ ਦੇ ਕੰਮ ਨੂੰ ਨਪੇਰੇ ਨਹੀਂ ਚੜਾਇਆ ਗਿਆ। ਇਹਦੇ ਕਾਰਨ ਸਰਕਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਅੱਜ ਅਸੀਂ ਸਾਡਾ ਸ਼ਹਿਰ ਇਸ ਬਿਮਾਰੀ, ਜਿਹੜੀ ਡਾਇਰੀਆ ਦੀ ਬਿਮਾਰੀ ਦੇ ਨਾਲ ਜੂਝ ਰਿਹਾ। ਬੜੀ ਗੈਰ ਜ਼ਿੰਮੇਵਾਰੀ ਵਾਲੀ ਜਿਹੜੀ ਗੱਲ ਸਰਕਾਰਾਂ ਦੁਆਰਾ ਕੀਤੀ ਜਾ ਰਹੀ ਹੈ, ਅਫਸਰਸ਼ਾਹੀ ਦੁਆਰਾ ਕੀਤੀ ਜਾ ਰਹੀ ਹੈ। ਬਾਰ-ਬਾਰ ਮੈਂ ਤਾਂ ਕਹਾਂਗਾ ਕਿ ਐਡੇ ਵੱਡੇ ਪ੍ਰੋਜੈਕਟ ਦੇ ਉੱਪਰ ਵੀ ਜੇ ਸਾਡੇ ਸਰਕਾਰਾਂ ਜਿਹੜੀਆਂ ਧਿਆਨ ਨਹੀਂ ਦਿੰਦੀਆਂ, ਕਿਉਂਕਿ ਅਸੀਂ ਲੋਕ ਚੁਣੇ ਪਏ ਨੁਮਾਇੰਦੇ ਹਾਂ, ਅਸੀਂ ਸਮੇਂ-ਸਮੇਂ ਦੇ ਉੱਪਰ ਜੋ ਜ਼ਿੰਮੇਵਾਰੀ ਸਾਡੀ ਸੀ ਅਸੀਂ ਪੂਰਨ ਤੌਰ ਤੇ ਨਿਭਾਈ, ਤੇ ਪਰ ਜਿਹੜੀ ਸ਼ਿਫਟਿੰਗ ਨੂੰ ਲੈ ਕੇ ਸੀਗਾ, ਸਰਕਾਰ ਬਦਲਣ ਦੇ ਕਾਰਨ ਅਸੀਂ ਫਿਰ ਵੀ ਆਪਣੇ ਵੱਲੋਂ ਪੂਰੇ ਯਤਨ ਕੀਤੇ। ਮੁੱਖ ਮੰਤਰੀ ਦੇ ਘਰ ਦੇ ਬਾਹਰ ਧਰਨੇ ਤੱਕ ਅਸੀਂ ਜਿਹੜੇ ਸੀਗੇ ਸਾਰੇ ਕੌਂਸਲਰ ਸਾਥੀ ਜਿਹੜੇ ਸੀਗੇ, ਨਾਲ ਮਹਾਰਾਣੀ ਪਰਨੀਤ ਕੌਰ ਉਦੋਂ ਵੀ ਗਏ ਸੀਗੇ। ਪਰ ਉਸ ਦੇ ਬਾਵਜੂਦ ਜਿਹੜਾ ਸੀਗਾ ਅੱਜ ਜਿਹੜਾ ਸਾਡਾ ਸਮਾਂ ਹੈ, ਤਿੰਨ ਸਾਲ ਤੋਂ ਜਿਹੜਾ ਪ੍ਰੋਜੈਕਟ ਇਹ ਲਟਕਿਆ ਪਿਆ ਸ਼ਿਫਟਿੰਗ ਦਾ, ਇਹ ਜ਼ਰੂਰ ਸਾਡਾ ਪੂਰਾ ਹੋਣਾ ਚਾਹੀਦਾ ਹੈ ਸਖਤੀ ਦੇ ਨਾਲ।
ਜਿਹੜਾ ਹੈਗਾ ਲਾਗੂ ਕ- ਕਰਨਾ ਚਾਹੀਦਾ ਹੈ। ਪਟਿਆਲੇ ਦੇ ਵਿੱਚੋਂ ਡੈਰੀਆਂ ਸ਼ਿਫਟ ਹੋਣੀਆਂ ਚਾਹੀਦੀਆਂ ਹਨ। ਪਟਿਆਲੇ ਦੇ ਨਾਲੇ, ਪਟਿਆਲੇ ਦੀਆਂ ਸੀਵਰ ਦੀ ਲਾਈਨਾਂ ਸਾਫ਼ ਹੋਣਗੀਆਂ ਤੇ ਲੋਕ ਜਿਹੜਾ ਹੈਗਾ ਜਾਨਵਰਾਂ ਦੇ ਨਾਲ ਰਹਿਣ ਦੇ ਲਈ ਜਿਹੜਾ ਮਜਬੂਰ ਕੀਤਾ ਗਿਆ, ਇਸ ਤੋਂ ਜਿਹੜਾ ਬਚਾਅ ਹੋਏਗਾ।
ਤੁਹਾਨੂੰ ਕੀ ਲੱਗਦਾ ਜੀ, ਕਿਉਂ ਨਹੀਂ ਹਲੇ ਤੱਕ ਸਰਕਾਰ ਦਾ ਕਿਉਂ ਨਹੀਂ ਧਿਆਨ ਗਿਆ? ਐਡਾ ਵੱਡਾ ਪ੍ਰੋਜੈਕਟ ਜਿਹੜਾ ਤਿਆਰ ਹੋਇਆ ਤਾਂ ਬਿਲਕੁਲ ਐਨ ਸ਼ਿਫਟ ਹੋ ਸਕਦੀਆਂ ਡੈਰੀਆਂ, ਕਿਉਂ ਨਹੀਂ ਧਿਆਨ ਗਿਆ?
ਦੇਖੋ, ਅਸੀਂ ਤਾਂ ਚੁਣੇ ਹੋਏ ਨੁਮਾਇੰਦੇ ਦੇ ਤੌਰ ਤੇ ਜਿਹੜੇ ਉਰੇ ਪ੍ਰੋਜੈਕਟ ਨੂੰ ਪਾਸ ਕਰਨਾ ਸੀਗਾ, ਜੋ ਜ਼ਰੂਰੀ ਕੰਮ ਸੀਗੇ, ਚਾਹੇ ਉਹ ਮਾਸਟਰ ਪਲਾਨ ਦੀ ਅਮੈਂਡਮੈਂਟ ਸੀ, ਚਾਹੇ ਉਰੇ ਦਾ ਕੰਮ ਕਾਰ ਨੂੰ ਪੂਰਾ ਕੰਪਲੀਟ ਕਰਨਾ ਸੀਗਾ, ਜੋ ਸਾਰਾ ਅਸੀਂ ਕਰਕੇ ਦਿੱਤਾ। ਪਰ ਜਦੋਂ ਸਰਕਾਰ ਬਦਲ ਗਈ, ਕਾਰਪੋਰੇਸ਼ਨ ਪਟਿਆਲਾ ਸਾਡੇ ਕੋਲ ਸੀਗੀ, ਉਸ ਸਮੇਂ ਵੀ ਜਿਹੜਾ ਸੀਗਾ ਅਸੀਂ ਆਪਣੇ ਵੱਲੋਂ ਪੂਰਨ ਕੋਸ਼ਿਸ਼ ਕੀਤੀ, ਹਾਈ ਕੋਰਟ ਤੱਕ ਅਸੀਂ ਜਿਹੜੀ ਲੜਾਈ ਲੜੀ ਹੈ। ਪਰ ਅੱਜ ਕਿਉਂਕਿ ਜਦੋਂ ਦੁਬਾਰਾ ਤੋਂ ਅਸੀਂ ਦੇਖਿਆ ਕਿ ਡਾਇਰੀਆ ਫੈਲ ਰਿਹਾ ਹੈ, ਤਾਂ ਅੱਜ ਇਸ ਮੁੱਦੇ ਦੇ ਉੱਪਰ ਗੱਲ ਕਰਨੀ ਬਣਦੀ ਹੈ ਕਿ ਡੈਰੀ ਸ਼ਿਫਟਿੰਗ, ਜਦੋਂ ਡੈਰੀ ਦੇ ਪ੍ਰੋਜੈਕਟ ਕੰਪਲੀਟ ਸੀਗਾ, ਸ਼ਿਫਟਿੰਗ ਵਾਸਤੇ ਯੋਗ ਪ੍ਰਬੰਧ ਹੋ ਚੁੱਕੇ ਸੀਗੇ, ਤਾਂ ਕਿਉਂ ਨਹੀਂ ਕੀਤੀ ਗਈ? ਸਿਰਫ ਦੋ ਸੌ ਲੋਕ ਜਿਹੜੇ ਡਾਇਰੀਆ, ਇੱਕ ਸੌ ਚਾਲੀ ਦੇ ਕਰੀਬ ਪਲਾਟ ਉਰੇ ਜਿਹੜੇ ਹਨ, ਜਿਹੜੇ ਦਿੱਤੇ ਜਾ ਰਹੇ ਆ, ਉਹਨਾਂ ਨੂੰ ਸਿਰਫ ਖੁਸ਼ ਕਰਨ ਵਾਸਤੇ ਤੁਸੀਂ ਸੱਤ ਲੱਖ ਲੋਕਾਂ ਦੇ ਜੀਵਨ ਦੇ ਨਾਲ ਖੇਡ ਰਹੇ ਹੋ। ਕਰੋੜਾਂ ਰੁਪਏ ਦੀ ਜਿਹੜੀ ਹਾਨੀ ਜਿਹੜੀ ਸਾਨੂੰ ਸਹਿਣੀ ਪੈ ਰਹੀ ਹੈ।
ਜ਼ਿੰਮੇਵਾਰੀ ਪ੍ਰਸ਼ਾਸਨ ਦੀ ਵੀ ਬਣਦੀ ਜੀ ਕਿਤੇ ਨਾ ਕਿਤੇ।
ਜ਼ਿੰਮੇਵਾਰੀ ਪੂਰਨ ਤੌਰ ਤੇ ਪ੍ਰਸ਼ਾਸਨ ਦੀ ਬਣਦੀ ਹੈ, ਸਰਕਾਰ ਦੀ ਬਣਦੀ ਹੈ, ਜਿਹੜੇ ਸਰਕਾਰ ਦੇ ਵਿੱਚ ਐਮਐਲਏ ਸਾਹਿਬਾਨ ਹਨ, ਮੰਤਰੀ ਹਨ, ਚੀਫ ਮਿਨਿਸਟਰ ਹਨ, ਸਾਰਿਆਂ ਦੀ ਬਣਦੀ ਹੈ।